deport ਹੋਏ ਪੰਜਾਬੀਆਂ ਵਿੱਚ ਦੋ ਨੌਜਵਾਨ ਕਤਲ ਕੇਸ ਦੇ ਆਰੋਪੀ, ਦੋਨੋਂ ਸਕੇ ਭਰਾ ਜਹਾਜ਼ ਉਤਰਦਿਆਂ ਪੁਲਿਸ ਨੇ ਕੀਤੇ ਗ੍ਰਿਫਤਾਰ। ਦੋ ਸਾਲ ਪਹਿਲਾਂ ਪਟਿਆਲਾ ਦੇ ਰਾਜਪੁਰਾ ਵਿੱਚ ਹੋਇਆ ਸੀ ਕਤਲ ਦਾ ਕੇਸ ਦਰਜ, ਡੋਂਕੀ ਰੂਟ ਨਾਲ ਗਏ ਸੀ ਯੂ ਐਸ ਏ। ਪੰਜਾਬ ਪੁਲਿਸ ਨੇ ਸ਼ਨੀਵਾਰ ਰਾਤ ਸਾਢੇ ਗਿਆਰਾਂ ਵਜੇ ਅਮਰੀਕੀ ਫੌਜ ਦੇ ਜਹਾਜ਼ ਤੋਂ ਉਤਰੇ ਇੱਕ ਸੌ ਸੋਲਾਂ ਭਾਰਤੀਆਂ ਵਿੱਚੋਂ ਪਟਿਆਲਾ ਦੇ ਦੋ ਸਕੇ ਭਰਾਵਾਂ ਨੂੰ ਹਿਰਾਸਤ ਲੈ ਲਿਆ। ਇਹਨਾਂ ਭਰਾਵਾਂ ਤੇ ਦੋ ਸਾਲ ਪਹਿਲੇ ਹੋਈ ਇੱਕ ਹੱਤਿਆ ਦਾ ਕੇਸ ਦਰਜ ਹੈ। ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਾਂਚ ਦੌਰਾਨ ਪਤਾ ਚੱਲਿਆ ਹੈ ਕਿ ਦੋਨੋਂ ਭਰਾਵਾਂ ਦੇ ਖਿਲਾਫ ਪੱਚੀ ਜੂਨ ਦੋ ਹਜ਼ਾਰ ਤੇਈ ਨੂੰ ਪਟਿਆਲਾ ਦੇ ਰਾਜਪੁਰਾ ਵਿੱਚ ਕਤਲ ਦਾ ਕੇਸ ਦਰਜ ਹੋਇਆ ਸੀ ਅਤੇ ਲੱਖਾਂ ਰੁਪਏ ਲਾ ਕੇ ਸਜ਼ਾ ਤੋਂ ਬਚਣ ਲਈ ਡੋਂਕੀ ਦੇ ਰਾਹੀਂ ਅਮਰੀਕਾ ਭੱਜ ਗਏ। ਫਿਲਹਾਲ ਇਹਨਾਂ ਭਰਾਵਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਵੇਗਾ। ਇਹਨਾਂ ਦੀ ਪਹਿਚਾਣ ਸੰਦੀਪ ਸਿੰਘ ਅਤੇ ਪ੍ਰਦੀਪ ਸਿੰਘ ਦੇ ਰੂਪ ਵਿੱਚ ਹੋਈ ਹੈ। ਪਰਿਵਾਰ ਦਾ ਆਰੋਪ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਹੈ। ਪੁਲਿਸ ਤੋਂ ਮਿਲੀ ਐਫ ਆਈ ਆਰ ਦੇ ਮੁਤਾਬਿਕ ਪੱਚੀ ਜੂਨ ਦੋ ਹਜ਼ਾਰ ਤੇਈ ਨੂੰ ਪਿੰਡ ਢੀਂਡਸਾ ਦੇ ਹਸਮੁਖ ਦਾ ਫਲ ਵੇਚਣ ਵਾਲੇ ਨਾਲ ਦਾਣਾ ਮੰਡੀ ਕੋਲ ਝਗੜਾ ਹੋ ਗਿਆ ਸੀ। ਹਸਮੁਖ ਦੇ ਕਹਿਣ ਤੇ ਸੁਖਦੇਵ ਤੇ ਸੰਦੀਪ ਨੂੰ ਬੁਲਾ ਲਿਆ। ਇਹ ਲੋਕ ਸਵਿਫਟ ਕਾਰ ਅਤੇ ਸਕਾਰਪੀਓ ਵਿੱਚ ਕੁਝ ਹੋਰ ਲੋਕਾਂ ਨੂੰ ਲੈ ਕੇ ਆ ਗਏ। ਇਹਨਾਂ ਦੇ ਹੱਥਾਂ 'ਚ ਤਲਵਾਰਾਂ ਸਨ। ਇਸ ਤੋਂ ਬਾਅਦ ਇਹਨਾਂ ਵਿੱਚ ਝਗੜਾ ਹੋ ਗਿਆ ਅਤੇ ਇਹਨਾਂ ਨੇ ਸੁਚੰਦਰ ਸਿੰਘ ਅਤੇ ਸਰਵਣ ਸਿੰਘ ਤੇ ਹਮਲਾ ਕਰ ਦਿੱਤਾ। ਤਲਵਾਰਾਂ ਨਾਲ ਕੀਤੇ ਵਾਰਾਂ ਕਾਰਨ ਦੋਨੋਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਸਰਵਣ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਦੂਜੇ ਪਾਸੇ ਫੜੇ ਗਏ ਦੋਨੋਂ ਭਰਾਵਾਂ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਹੈ। ਇਸ ਕੇਸ ਵਿੱਚ ਸਵਿਫਟ ਗੱਡੀ ਦੇ ਕਾਰਨ ਦੋਨਾਂ ਦੇ ਨਾਂ ਸਾਹਮਣੇ ਆਏ ਸੀ। ਪੁਲਿਸ ਨੇ ਗੱਡੀ ਸਾਡੇ ਘਰ ਤੋਂ ਬਰਾਮਦ ਕੀਤੀ ਸੀ। ਦੋਨਾਂ ਨੂੰ ਬਾਹਰ ਭੇਜਣ ਦੇ ਲਈ ਅਸੀਂ ਇੱਕ ਕਰੋੜ ਵੀਹ ਲੱਖ ਰੁਪਏ ਖਰਚ ਕੀਤੇ ਸਨ। ਪੈਸੇ ਲੈਣ ਤੋਂ ਪਹਿਲਾਂ ਏਜੰਟ ਨੇ ਸਾਫ਼ ਰੂਟ ਤੋਂ ਭੇਜਣ ਦੀ ਗੱਲ ਕਹੀ ਸੀ, ਲੇਕਿਨ ਦੋਨਾਂ ਬੱਚਿਆਂ ਨੂੰ ਜੰਗਲ ਦੇ ਰਾਸਤੇ ਭੇਜਿਆ ਗਿਆ।